ਲਓ ਵੀ ਗਾਇਸ, ਚਾਚੇ ਦਾ ਫਾਰਮੂਲਾ ਚੈੱਕ ਕਰੋ। ਹੁਣ ਟਾਹਣੀ ਫੜਨੀ ਐ ਤੇ ਚਾਚਾ ਵੇਖ ਕਿਸ ਤਰੀਕੇ ਨਾਲ ਫੜੇਗਾ ਹੁਣ।
ਆ ਫੜ ਲਈ ਕਿ ਫੱਦੀ ਗਈ ਕਿ ਇਹਨੇ ਕੀ ਆਖਣਾ, ਮੈਂ ਨਹੀਂ ਫੜੀ ਨਾ।
ਵਾਹ ਬਈ ਚਾਚਾ, ਮੈਂ ਤਾਂ ਕਹਿਣਾ ਝੂਣਾ ਮਾਰ ਇੱਕ।
ਨਾ, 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 ਨਾ। ਓ ਨਾ। ਓ ਯਾਰ, ਭਲਾ ਮੈਂ।
ਲਓ ਜੀ, ਸਾਡਾ ਥੋਮ ਵੇਖੋ ਤੁਸੀਂ ਗਾਇਸ।
ਹਾਲਤ ਕੀ ਬਣੀ ਹੋਈ ਏ?
ਕੀ ਹਾਲਤ ਚਾਚਾ, ਤੇਰੇ ਕੋਲ ਥੋਮ ਹੀ ਨਹੀਂ ਬਣਿਆ ਯਾਰ ਕੀ।
ਤੇ ਤੁਸੀਂ ਸੁੱਤੇ ਆ?
ਤੇ ਤੈਨੂੰ ਕੇ ਵਾਸਤੇ ਠੱਲਿਆ ਆ?
ਮੈਨੂੰ ਠੱਲਿਆ।
ਓ ਮੁੜ ਆ ਗਿਆ ਈ ਬਾਬਾ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ vlog 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ। ਜੀ ਆਇਆਂ ਨੂੰ ਆਹਨੇ ਆਂ ਤੇ ਕਰਦੇ ਆਂ ਆਪਾਂ ਅੱਜ ਦਾ ਨਵਾਂ vlog ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਆ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ, ਤੇ ਜੁੜ ਕੇ ਰਹਿਣਾ ਤੇ vlog ਪੂਰਾ ਵੇਖਣਾ। ਲਓ ਜੀ, ਚਾਚਾ ਤੇ ਮੈਂ ਚੱਲੇ ਆਂ ਅਸੀਂ ਤੂੜੀ ਲੈਣ। ਅੱਜ ਕਾਫੀ ਦਿਨਾਂ ਬਾਅਦ ਯਾਰਾ vlog ਬਣਾਇਆ ਤੂੜੀ ਵਾਲਾ। ਤੇ ਪੱਲੀਆਂ ਪੁੱਲੀਆਂ ਕੱਸ ਲਈਆਂ ਨੇ, ਧੜ ਵੀ ਲਾਗੇ ਲੱਗ ਗਈ ਸਾਡੀ। ਇਹ ਕਿਹਦੀ ਕੱਛੀ ਆ ਗਈ ਉਹ? ਟੀਟੂ ਸਾਹਿਬ ਦੀ ਪਾਣੀ 'ਚ ਪਾਈ ਰੁੜ ਕੇ ਆ ਗਈ। ਤੇ ਕਣਕਾਂ ਵੀ ਮਾਸ਼ਾਅੱਲਾ ਹੁਣ ਲਲ ਗਈ, ਫੜਨ ਵਾਲੀਆਂ ਬਸ। ਭਾਜੀ, ਕਿੱਧਰ ਚੱਲੇ ਆਪਾਂ? ਭੁੱਲ ਨਹੀਂ ਗਏ ਤੁਸੀਂ? ਭੁੱਲ ਗਏ ਭਾਜੀ ਕਿ ਆ ਜਾਓ ਇਹਨੂੰ।
ਮੈਂ ਯਾਰ ਬੇਰਾਂ ਲੈ ਚੱਲਾ।
ਬੇਰਾਂ ਵਾਲੇ ਆਪਣਾ ਰੋਜ਼ਾ, ਬੇਰਾਂ ਵਾਲੇ ਆਪਣਾ ਕੋਈ ਤਅੱਲੁਕ ਨਹੀਂ ਹੈ। ਕੀ ਜਾਣਾ ਈ?
ਬਾਲਾਂ ਵਾਸਤੇ ਲਈ ਜਾਣਾ।
ਚਲੋ ਟੁਰ।
ਰੋਜ਼ਾ ਤਾਂ ਹੈ।
ਚਲੋ ਚਲੋ, ਬੱਚਿਆਂ ਵਾਸਤੇ ਲੈ ਲੈਨੇ ਆਂ। ਲਓ ਜੀ ਭਾਈ, ਚਾਚੇ ਦਾ ਜ਼ਿਹਨ ਬਣ ਗਿਆ ਤੇ ਚੱਲ ਕੇ ਬੇਰ ਤੋੜੀਏ। ਲਓ ਜੀ, ਪਹੁੰਚ ਗਏ ਆਂ ਬੇਰੀ ਕੋਲ। ਚਾਚੇ ਨੂੰ ਬੇਰ ਨਜ਼ਰ ਆ ਗਏ ਨੇ। ਹੈਂ? ਲੈ ਮਾਸ਼ਾਅੱਲਾ, ਇਹ ਤਾਂ ਸੇਬਾਂ ਸੇਬਾਂ ਵਰਗੇ ਨੇ। ਆਏ ਹਾਏ ਹਾਏ, ਸਵਾਦ ਬਈ ਚਾਚਾ, ਮਾਸ਼ਾਅੱਲਾ, ਮਾਸ਼ਾਅੱਲਾ। ਲਓ ਜੀ ਬੇਰ। ਹੁਣ ਆਪਾਂ ਖਾ ਕੇ ਚੈੱਕ ਵੀ ਨਹੀਂ ਕਰ ਸਕਦੇ ਕਿ ਕਿਹੜੇ ਨੇ, ਸਿਊ ਨੇ, ਕਿਹੜੇ ਨੇ, ਕਾਠੇ ਨੇ, ਕਿਹੜੇ ਨੇ।
ਇਹ?
ਹਾਂ।
ਇਹ ਕਾਟੇ ਹੀ ਕਾਟੇ।
ਗਲ ਘੋਟੂ।
ਕਾਠੇ। ਗਲ ਘੋਟੂ ਨਹੀਂ, ਕਾਠਾ ਬੇਰ, ਕਾਠਾ।
ਲਓ ਜੀ।
ਕਾਠਾ ਬੇਰ।
ਹਰੇ ਬੇਰ ਵੇਖੋ, ਮਾਸ਼ਾਅੱਲਾ। ਚਾਚਾ ਦਾ ਸ਼ਾਪਰ ਭਰੂ ਅੱਜ, ਹੈਂ। ਚੱਲ ਵੀ ਚਾਚਾ, ਭਰ ਸ਼ਾਪਰ।
ਸ਼ਾਪਰ ਹੀ ਭਰਸਾਂ, ਜੇ ਟੀਹਣੀ ਕੱਚੀ ਆ ਜਾਂਦੀ ਤਾਂ।
ਮਾਰ ਜੰਪ।
ਜੰਪ ਨਹੀਂ ਨਾ, ਜੰਪ ਨਹੀਂ ਨਾ, ਜੰਪ ਨਹੀਂ ਨਾ। ਖਲੋ ਜਾ, ਖਲੋ ਜਾ। ਜੰਪ ਮਾਰਿਆ ਕੰਮ ਖਰਾਬ ਹੋ ਜਾਣਾ।
ਉੱਤੇ ਚੜ੍ਹ ਜਾ।
ਨਾ, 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 ਨਾ। ਕੰਡਾ ਇੱਕ ਨਹੀਂ ਲੱਗਣਾ।
ਲਓ ਵੀ ਗਾਇਸ, ਚਾਚੇ ਦਾ ਫਾਰਮੂਲਾ ਚੈੱਕ ਕਰੋ। ਹੁਣ ਟਾਹਣੀ ਫੜਨੀ ਐ ਤੇ ਚਾਚਾ ਵੇਖ ਕਿਸ ਤਰੀਕੇ ਨਾਲ ਫੜੇਗਾ ਹੁਣ।
ਆ ਫੜ ਲਈ ਕਿ ਫੱਦੀ ਗਈ ਕਿ ਇਹਨੇ ਕੀ ਆਖਣਾ, ਮੈਂ ਨਹੀਂ ਫੜੀ ਨਾ।
ਵਾਹ ਬਈ ਚਾਚਾ, ਮੈਂ ਤਾਂ ਕਹਿਣਾ ਝੂਣਾ ਮਾਰ اک۔
ਨਾ، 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 ਨਾ।
ਜੇਹੜੇ ਆਹ ਕੱਚੇ ਹੋਣਗੇ, ਆਹ ਪੱਕੇ ਹੋਣਗੇ, ਥੱਲੇ ਡਿੱਗ ਪੈਣਗੇ ਆ, ਵੇਖਾਂ।
ਨਹੀਂ ਯਾਰ, ਥੱਲੇ ਡਿੱਗਣ ਨਹੀਂ ਨਾ ਦੇਣਾ, ਬੇਰ ਫੋਕਾ ਹੋ ਜਾਂਦਾ ਹੈ।
ਨਹੀਂ ਫੋਕਾ ਹੋ ਜਾਂਦਾ, ਇਹ ਬੜਾ ਕਲੀਅਰ, ਜਿਹੜਾ ਡਿੱਗਣ ਨਾਲ ਵਜ਼ਨ ਘਟ ਜਾਣਾ ਉਹਦਾ। ਨਹੀਂ ਚਾਚਾ, ਤੇਰਾ ਫਾਰਮੂਲਾ ਕਾਮਯਾਬ ਨਹੀਂ ਹੋ ਰਿਹਾ।
ਕਿਹੜਾ? ਇਹ ਹੋ ਇਹ ਹੋ ਗਿਆ ਹੈ, ਇਹ ਹੋ ਗਿਆ ਹੈ, ਤੇ ਮੇਰਾ ਬੜਾ ਪੁਰਾਣਾ ਫਾਰਮੂਲਾ ਹੈ।
ਇਹ ਵਾਲਾ। ਮੇਰਾ ਕੱਦ ਤੇਰੇ ਨਾਲੋਂ ਉੱਚਾ, ਮੈਂ ਫੜਾਂ?
ਨਹੀਂ, ਤੂੰ ਕਿਉਂ ਫੜੇ? ਮੇਰਾ ਨਿੱਕਾ ਹੈ। ਇਹ ਲੈ, ਫਾਰਮੂਲਾ ਲੱਗ ਗਿਆ ਹੈ।
ਹਾਂ ਜੀ, ਹਾਂ ਜੀ।
ਹੈਂ?
ਵਾਹ ਵੀ ਚਾਚੇ ਦਾ ਫਾਰਮੂਲਾ। ਚਾਚਾ, ਇੱਕ ਬੇਰ ਮੈਨੂੰ ਆਹ ਬੜਾ ਪਸੰਦ ਆਇਆ ਈ।
ਜਿਹੜਾ ਤੈਨੂੰ ਪਸੰਦ ਆਇਆ, ਫੜ ਕੇ ਖਾ ਲਾ।
ਗਾਇਜ਼, ਨਹੀਂ ਨਹੀਂ, ਰੋਜ਼ਾ ਯਾਰ, ਵੇਖਾਂ ਬੇਰ, ਆਹ ਪੱਕੇ ਬੇਰ ਦਾ ਸਵਾਦ ਆਉਂਦਾ ਈ, ਹੁਣ ਰੋਜ਼ਾ ਏ। ਸ਼ਾਮ ਨੂੰ ਖਾਵਾਂਗੇ ਭਾਈ, ਸ਼ਾਮ ਨੂੰ। ਹਾਂ?
ਤੇਰੇ ਤੇ ਮੁੱਲ ਪਾਣੀ ਪਿਆ ਹੁੰਦਾ।
ਕੋਈ ਗੱਲ ਨਹੀਂ, ਆ ਜਾਵੇ ਜਿੰਨਾ ਪਾਣੀ ਆ। ਆਪਣਾ ਈਮਾਨ ਪੱਕਾ ਹੈ, ਟੈਨਸ਼ਨ ਨਹੀਂ ਲੈਣੀ।
ਆਪਣਾ ਈਮਾਨ ਪੱਕਾ ਹੈ।
ਹਾਂ ਜੀ।
ਰੋਜ਼ਾ ਉਸ ਤੋਂ ਪੱਕਾ ਹੈ।
ਹਾਂ ਜੀ, ਰੋਜ਼ਾ ਉਸ ਤੋਂ ਪੱਕਾ ਹੈ।
ਮੈਂ ਆਖਿਆ ਯਾਰ, ਬਾਲਾਂ ਨੂੰ ਬੇਰ ਖਵਾਈਏ।
ਟਾਹਣੀ ਥੱਲੇ ਕਰ, ਥੱਲੇ ਕਰ ਟਾਹਣੀ, ਟਾਹਣੀ ਥੱਲੇ ਕਰ ਚਾਚਾ।
ਹੱਥ ਹੀ ਨਹੀਂ।
ਖਿੱਚੀ, ਖਿੱਚੀ, ਖਿੱਚੀ।
ਖਿੱਚਨੇ ਆ, ਖਿੱਚਨੇ ਆ।
ਆ ਬੇਰ।
ਆ ਟੀਹਣੀ ਫੜਨਾ ਆਏ। ਓ ਯਾਰ।
ਇੱਕ ਮਿੰਟ, ਲੈ, ਡੇਗ ਲਿਆ ਈ।
ਚਲੋ, ਡਿੱਗ ਪਿਆ ਤੇ ਕੀ ਹੋ ਗਿਆ?
ਗਵਾਚ ਗਿਆ। ਆ ਪਿਆ ਈ, ਆ ਪਿਆ ਈ।
ਡਿੱਗ ਪਿਆ ਤੇ ਕਿਹੜਾ ਗੁੱਸੇ ਤੇ ਚਲਾ ਗਿਆ।
ਹਾਂ।
ਫੜੀ ਨਾ ਨਹੀਂ।
ਚਲੋ ਗਾਇਜ਼, ਬੇਰ ਅਸੀਂ ਨਿਬੇੜ ਲਈਏ ਜਰਾ, ਸ਼ਾਪਰਾਂ 'ਚ ਪਾ ਲਈਏ ਤੇ ਤੂੜੀ ਲਈ ਫਿਰ ਚੱਲਦੇ। ਲਓ ਜੀ, ਪੰਡ ਤੂੜੀ ਦੀ ਜੋੜ ਲਈ ਏ ਤੇ ਰਮਕੇ ਰਮਕੇ ਜਾਣ ਡਏ ਆਂ। ਚੱਲਦੇ ਆਂ ਡੇਰੇ ਤੇ, ਪਾਉਂਦੇ ਆਂ ਪੱਠੇ। ਇਹ ਵੇਖੋ ਯਾਰ, ਸ਼ੁਰੂ ਹੋ ਗਿਆ ਫਿਰ।
ਸਿਰਫ ਇੱਕ ਮੁੰਡਾ ਉੱਥੇ ਮੈਂ ਵੇਖਿਆ ਸੀ।
ਲਓ ਜੀ, ਆਪਣਾ ਟਾਈਮ ਹੋ ਗਿਆ ਡੰਗਰਾਂ ਨੂੰ ਪੱਠੇ ਪਾਉਣ, 10:30 ਦਾ ਟਾਈਮ ਹੋ ਗਿਆ ਤੇ ਡੰਗਰ ਖਲੋਤੇ ਨੇ, ਪੱਠੇ ਪੈ ਗਏ ਨੇ ਤੇ ਬਸ ਹੁਣ ਡੰਗਰਾਂ ਨੂੰ ਬੰਨ੍ਹਦੇ ਆਂ ਤੇ ਯਾਰ ਪੱਠੇ ਪੁੱਠੇ ਖਾ ਲੈਣੇ। ਚਲੋ ਜੀ, ਪਹੁੰਚੋ, ਪਹੁੰਚੋ, ਪਹੁੰਚੋ। ਲੈ ਆ, ਲੈ ਆ, ਲੈ ਆ। ਆਉਣ ਦੇ।
ਆਉਂਦੇ, ਆਉਂਦੇ, ਠੀਕ اے۔ ਕਿੱਲਾ ਆ ਗਿਆ ਈ। ਚਲ। ਪਿੱਛੇ ਹੋਇਆ। ਲਓ ਜੀ, ਸਾਡਾ ਟਾਈਮ ਹੋ ਗਿਆ, ਡੰਗਰਾਂ ਨੂੰ ਪਾਣੀ ਪੂਣੀ ਡਾਹੁੰਨੇ ਆਂ। ਵਾੜਤੀਆਂ ਛੱਪੜੇ ਯਾਰ, ਨਹਾਉਣ। ਛੱਪੜੇ ਵਾੜਤੀਆਂ ਨੇ। ਤੇ ਇਸ ਤੋਂ ਬਾਅਦ ਨਹਾ ਨੂਹ ਕੇ ਪੱਠੇ ਪੁੱਠੇ ਪਾਉਣੇ ਆਂ। ਨਹਾ ਕੇ ਮੱਝਾਂ ਤੇ ਬੰਨ੍ਹ ਕੇ ਉੱਤੇ ਤੇ ਮੁੜ ਕੇ ਲਾਉਣੇ ਆਂ ਆਪਾਂ ਚਵਾਈ। ਤੇ ਚਵਾਈ ਦਾ ਵੀ ਟਾਈਮ ਹੋ ਜਾਣਾ ਤੇ ਆਪਾਂ ਮਿਲਦੇ ਆਂ ਚਵਾਈ ਤੇ।
ادھی گڈوی بعد ہے۔
ਗੜਵੀ ਕਿਹਨੂੰ ਪਾ ਦੀ ਕਬੂਲ ਹੁੰਦਾ ਗੜਵੀ। ਗੜਵੀ ਨਾਲ ਕੀ ਮਤਲਬ?
ਇਹ vlog ਬਨਾਉਣਾ, صحیح vlog نہیں بناؤنا۔
یار، مینوں پتہ ہی نہیں وی اوہ ایہنے کس طرح بنایا ہیگا۔
ਇਹ ਸਹੀ ਆ vlog, ਟੈਨਸ਼ਨ ਨਾ ਲੈ।
آہ بھانڈے لاہ یار، اُتے رکھے ٹائر۔
رکھ لا۔
نہیں ਯਾਰ، دُدھ لدیا ہویا، ڈر لگدا کہ کتے نہ جاوے۔
آ چاچا، اگوں پھڑ کے چا دے، اپنے مگر ڈیگ پوسی کنڈ پر۔
ہاں، ਇਹਨੂੰ پیڑ ہونی، گیئر لا دے نال، تن گیئر پا دے، اس نے کی۔
چلو، ایہنوں جا جاندا نہیں۔
لگدا نہیں اوئے۔ ایہہ کیہدے vlog بنایا ایہنے؟
جا، جا، جا ਯਾਰ, کچھ وی نہیں بنیا، ਜਾ توں۔
بڑی شے آ۔
گا منٹ مار، ہن تے لیٹ نہیں ہوندے، چوک دے تا نا۔ ہن تینوں چوک دے تا نا۔ جا، جا گانہہ۔ لو ਜੀ، ਚੱਲੇ آں ਆਪਾਂ ਪੱਠਿਆਂ ਨੂੰ, کیونکہ ਟਾਈਮ ਹੋ ਗਿਆ ਪੱਠਿਆਂ ਨੂੰ ਤੇ ਬੰਦੇ ਜਿਹੜੇ ਨਾ ਆਪੋ ਕਮਾਂ ਕਾਰਾਂ ਨਿਕਲ ਗਏ ਨੇ। کوئی ਜਵੀ ਵੱਢਣ ਚਲ ਗਿਆ ਤੇ ਮੇਰੀ ਡਿਊਟੀ ਲੱਗੀ ਕਿ ਮੈਂ ਵੱਢਣੇ ਪੱਠੇ ਤੇ ਟਾਈਮ ਨਾਲ ਵੱਢੀਏ ਪੱਠੇ, کیونکہ ਅਫਤਾਰੀ ਦਾ ਵੀ ਟਾਈਮ ਹੋ ਜਾਣਾ। ਚੱਲਦੇ ਆਂ ਪੱਠਿਆਂ ਨੂੰ। ਲੈ ਵੀ ਚਾਚਾ, ਗਾਂਹ ਮਿੰਟ ਮਾਰੀਂ, 6 ਵੱਜ ਗਏ ਨੇ। ਨਿਬੇੜ, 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 ਚਲੀਏ।
ਚਲੋ ਜੀ, ਅੱਲਾ ਹਾਫਿਜ਼।
ਅੱਲਾ ਹਾਫਿਜ਼। ਉਧਰ 85 ਆਏ ਭਾਈ, ਇਹ ਪਤਾ ਨਹੀਂ ਕਿਹਦਾ 85 ਆਇਆ ਉਧਰ ਡੇਰੇ ਤੇ।
کوئی بشین وشون شاید پاون ਆਇਆ ਹੋਣਾ۔ سرھوں سرھوں دی لوکاں گاہنی اے۔
ਸਰ੍ਹੋਂ ਦਾ ਭਾਈ ਮੌਸਮ ਆ ਗਿਆ ਹੁਣ।
آپاں وی آ سویرے جیہڑے تھبے آئے وڈھ لئیے۔
آپاں کیہڑی گاہنی؟
آپاں کٹنی آ، گاہنی تھوڑی۔
مینوں دسو، میں وڈھ لینا۔
نہیں توں ایدھر ٹینشن نہ لے، اسی وڈھ کے آپے گاہ لیساں۔
ਵੱਢੋ ਮੜ। ਵੱਢ ਲੈਸਾਂ।
ਤੇ ਮੇਰੇ ਤੋਂ ਸਿਵਾ ਵੱਢਣੀ ਤੁਸਾਂ ਕੋਈ ਨਹੀਂ।
ਵੱਢ ਲੈਸਾਂ।
ਕੋਈ ਨਹੀਂ ਵੱਢਣੀ ਤੁਸਾਂ ਮੇਰੇ
ਨਹੀਂ, ਜੇ ਅਸੀਂ ਵੱਢ ਲਈ ਤੇ ਮੁੜ ਕੀ ਇਨਾਮ?
ਇਨਾਮ ਮੁੜ ਘਰੋਂ ਬਾਹਰ ਚ ਸੱਟਿਆ ਏ।
ਤੈਨੂੰ?
ਰਿਜ਼ਕ ਕੱਪ ਦਾ ਸਵਾੜਿਓ ਨਹੀਂ ਵੇਖ ਕੀ ਖੁਆਸ ਏ।
ਚਾਚੇ ਨੇ ਸ਼ੁਗਲ ਮੇਲਾ ਲਾਇਆ।
ਨਹੀਂ।
ਲਾ, ਲਾ, ਲਾ।
ਓ ਨਾ। ਓ ਯਾਰ ਭਲਾ ਮੈਂ।
ਲਓ ਜੀ, ਸਾਡਾ ਥੋਮ ਵੇਖੋ ਤੁਸੀਂ ਗਾਇਜ਼।
ਹਾਲਤ ਕੀ ਬਣੀ ਹੋਈ ਏ?
ਕੀ ਹਾਲਤ ਚਾਚਾ, ਤੇਰੇ ਕੋਲ ਥੋਮ ਹੀ ਨਹੀਂ ਬਣਿਆ ਯਾਰ ਕੀ।
ਤੇ ਤੁਸੀਂ ਸੁੱਤੇ ਆਓ।
ਤੇ ਤੈਨੂੰ ਕੇ ਵਾਸਤੇ ਠੱਲਿਆ ਆ?
ਮੈਨੂੰ ਠੱਲਿਆ।
ਓ ਮੁੜ ਆ ਗਿਆ ਈ ਬਾਬਾ।
ਲਓ ਜੀ, ਚੱਲੇ ਆਂ ਡੇਰੇ ਤੇ, ਪੱਠੇ ਲੱਦ ਲਏ ਆ। ਪਿੱਛੇ ਵੇਖ ਸਕਦੇ ابੂ ਲੈ ਕੇ ਆਉਂਦਾ ਟਰੈਕਟਰ। ਤੇ ਆਪਾਂ ਚੱਲਦੇ ਮਾਲ ਡੰਗਰ ਬੰਨ੍ਹਦੇ ਆਂ ਤੇ vlog ਕਰਦੇ ਆਂ ਐਂਡ, ਕਿਉਂਕਿ ਅਫਤਾਰੀ ਦਾ ਹੋ ਗਿਆ ਟਾਈਮ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਆਂ ਇੱਕ ਨਵੇਂ vlog 'ਚ।